ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ ਪਹੁੰਚੇ ਅੱਜ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਭਿੱਖੀਵਿੰਡ ਤੋਂ ਤਕਰੀਬਨ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰਸਿੰਘ ਤੁਸੀਂ ਖਾਸ ਵਿਜ਼ਿਟ ਕਰਨੀ ਆ। ਸੁਰਸਿੰਘ ਪਿੰਡ ਤੋਂ ਇੱਕ ਸੜਕ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਗੁਰਲਾਲ ਸਿੰਘ ਉਹਨਾਂ ਦਾ ਘਰ ਆ। ਸੋ ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਦੋਸਤੋ ਮੈਨੂੰ ਲੱਗਦਾ ਵੀ ਆਪਾਂ ਥੋੜੇ ਦਿਨਾਂ ਬਾਅਦ ਜਿਹੜੀ ਅਪਡੇਟ ਆ ਤੁਹਾਨੂੰ ਇਸ ਘਰੋਂ ਜ਼ਰੂਰ ਦਿੰਨੇ ਆ। ਅੱਜ ਇਸ ਵੀਡੀਓ ਦੇ ਵਿੱਚ ਸਾਹਮਣੇ ਤੁਸੀਂ 4 ਵਹਿੜਾਂ ਦੇਖ ਰਹੇ ਜੇ। ਇੱਕ ਗੱਬਣ ਵਹਿੜ ਤੁਹਾਨੂੰ ਤਿਆਰੀ ਵਾਲੀ ਦਿਖਾ ਦਾਂਗੇ, ਤਿੰਨੇ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਸੋ ਸਮਾਂ ਕਿੰਨਾ ਕਿੰਨਾ ਹੋ ਗਿਆ ਸੂਈਆਂ ਨੂੰ ਤੇ ਕਿੰਨਵੇਂ ਸੂਵੇ ਆ ਤੇ ਕੀ ਰੇਟ ਮੁੱਲ ਰਹੂਗਾ, ਉਹ ਪੂਰੀ ਗੱਲਬਾਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਮਿਲ ਜੂਗੀ। ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਬਣੇ ਰਹੋ, ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਤੇ ਬਾਕੀ ਹਰ ਵਾਰ ਆਪਾਂ ਇੱਕੋ ਇੱਕ ਰਿਕੁਐਸਟ ਕਰਦੇ ਹੁੰਦੇ ਆ, ਠੀਕ ਆ ਜੀ। ਸੋ ਪਸ਼ੂ ਵਪਾਰ ਦਾ ਕਿੱਤਾ ਵਪਾਰੀ ਵੀਰਾਂ ਦਾ, ਅੱਗੋਂ ਮਾਲ ਆਪਣੀ ਨਰਕ ਪਰਖ ਕਰਕੇ ਤਸੱਲੀ ਕਰਕੇ ਲੈ ਕੇ ਆਉਂਦੇ ਆ। ਅੱਗੋਂ ਮੇਰਾ ਭਰਾ ਕੋਈ ਵੀ ਖਰੀਦਦਾਰ ਆਉਂਦਾ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਸੋਏ ਸੋਏ ਪਸ਼ੂ ਨੂੰ ਕੋਈ ਦੋ ਡੰਗ ਚੋ ਕੇ ਤਸੱਲੀ ਆ ਉਹ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਹੈ ਜੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਵੀਰੇ?
ਬੜੀ ਕਿਰਪਾ ਵਾਹਿਗੁਰੂ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਵੀਰ।
ਹਾਂਜੀ ਹਾਂਜੀ।
ਲੈ ਵੀ ਗੁਰਲਾਲ ਵੀਰੇ, ਨਾਗਾ ਆਪਾਂ ਜਿੱਦਾਂ ਇੱਕ ਸ਼ਾਰਟ ਦੇ ਵਿੱਚ ਦੱਸਿਆ ਵੀ 4 ਨੇ ਟੋਟਲ।
ਹਾਂਜੀ ਹਾਂਜੀ ਸੰਧੂ ਸਾਹਿਬ, 4 ਵਹਿੜਾਂ ਵਾ, 3 ਸੂਈਆਂ ਤੇ ਇੱਕ ਗੱਭਣ ਵਾ ਵਛੀ।
ਠੀਕ ਹੈ ਜੀ, ਠੀਕ ਹੈ। ਤਿੰਨੇ ਗੁਰਲਾਲ ਸੂਈਆਂ ਤੇ ਕਿੰਨੇ ਕਿੰਨੇ ਟਾਈਮ ਦੇ ਵਿੱਚ, ਸਮੇਂ ਦੇ ਵਿੱਚ?
ਆਹ ਸੰਧੂ ਕੱਲ ਦੀ ਸੂਈ ਆ ਵੀਰ, ਤੇ ਇਹਦੇ ਮਗਰ ਬੱਚਾ ਵਾ।
ਅੱਛਾ ਜੀ, ਠੀਕ ਹੈ,
ਇਹ ਪਹਿਲਾ ਸੂਆ ਵੱਛੀ ਸੂਈ ਆ ਤੇ ਇਹਦੇ ਥੱਲੇ 14-15 ਲੀਟਰ ਬੋਲੀ ਹੋਊਗੀ। ਕੋਈ ਭੈਣ ਹਾਂਜੀ ਦੋ ਡੰਗ ਛੱਡ ਕੇ ਤਿੰਨ ਡੰਗ ਚੋਵੇ, ਮੂੰਹ ਚੌਗੀ ਆ ਜੀ।
ਠੀਕ, ਕੱਲ ਦੀ ਸੂਈ ਥੱਲੇ। ਠੀਕ ਆ,
ਹਾਂਜੀ, ਛਿੱਗੀ ਹੋਣ ਡਈ ਆ ਕਰਮ ਵਾਲੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਇਸੇ ਤਰ੍ਹਾਂ ਡਿਟੇਲ ਤੁਹਾਨੂੰ ਮਿਲ ਜੂਗੀ, ਜਿਵੇਂ ਜਿਵੇਂ ਆਪਾਂ ਪਸ਼ੂ ਤੁਹਾਨੂੰ ਦਿਖਾਉਂਦੇ ਜਾਵਾਂਗੇ ਇਨਫੋਰਮੇਸ਼ਨ ਮਿਲਦੀ ਜਾਊਗੀ। ਸਟਾਰਟਿੰਗ ਗੁਰਲਾਲ ਇਸੇ ਤੋਂ ਕਰ ਲੈਂਦੇ ਆ, ਗੱਭਣ ਤੋਂ।
ਹਾਂਜੀ, ਆ ਗੱਭਣ ਵੱਛੀ ਤੋਂ ਕਰ ਲਈਏ ਸੰਧੂ ਸਾਹਿਬ।
ਤੇ ਇਹ ਸੂਆ ਕਿਵੇਂ ਆ ਵੀਰ?
ਇਹ ਦੂਜਾ ਸੂਆ ਸੰਧੂ ਸਾਹਿਬ ਸੂਣੀ ਆ ਤੇ ਪਹਿਲੇ ਸੂਏ ਦਾ ਰਿਕਾਰਡ ਕੁਝ 20 ਤੋਂ ਪਲੱਸ ਹੀ ਰਿਹਾ ਵਾ।
ਹਾਂਜੀ, ਠੀਕ ਆ ਜੀ,
ਹਾਂਜੀ, ਚਲੋ ਜਿਹੜੇ ਫਾਰਮਰ ਚੋਂ ਆਪਾਂ ਲਈ ਆ ਉਹ ਵੀਰਾਂ ਦੇ ਵੀ ਅਸੀਂ 20 ਕਿਲੋ ਤੋਂ ਪਲੱਸ ਚੋਇਆ ਇਤੋਂ, ਤੇ ਦੂਜਾ ਸੂਆ ਸੂਣੀ ਅਜੇ ਦਿਨ 10 ਲੈਂਦੀ ਆ ਕਰਮ ਵਾਲੀ।
ਆ ਠੀਕ ਹੈ ਜੀ, 10 ਕੁ ਲੈਂਦੀ ਆ।
ਹਾਂਜੀ ਜੀ,
ਲਓ ਵੀ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਤਕਰੀਬਨ 20 ਲੀਟਰ ਵੀਰਾਂ ਦਾ ਵੀ ਪਹਿਲੇ ਸੂਏ ਜਿੱਥੋਂ ਵੀ ਆਈ ਆ ਫਾਰਮ ਚੋਂ, ਉਹਨਾਂ ਦੱਸਿਆ ਵੀ ਤਕਰੀਬਨ 20 ਲੀਟਰ ਤੋਂ ਉੱਪਰ ਮਿਲਕਿੰਗ ਕਰਾਉਂਦੀ ਰਹੀ ਆ ਪਹਿਲੇ ਸੂਬੇ ਦੇ ਵਿੱਚ। ਹੁਣ ਦੂਜਾ ਸੂਆ, ਬਾਕੀ ਵੈੜ ਵੱਡੀ ਆ, ਠੀਕ ਆ ਜੀ, ਤੇ ਰਾਜੀ ਆ, ਵਜਨ ਵਜਨ ਪੂਰਾ, ਚੌੜਾ ਪਿੱਠ ਪੂੜਾ। ਤੇ ਇੱਕ ਵਾਰੀ ਹਵਾਨੇ ਲੇਵੇ ਤੋਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਦੇਖੋ ਬੈਕ ਸਾਈਡ ਤੋਂ,
ਬਾਕੀ ਸੀਲ ਸਲੱਗ ਬੜੀ ਸੰਧੂ ਸਾਹਿਬ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਸਪੇਸਾਂ ਸਪੂਸਾਂ ਗੈਪ ਗੂਪ ਵਾਪਸੀ ਥਣਾਂ ਦੇ ਵਿੱਚ ਬਹੁਤ ਚੰਗਾ ਤੇ ਹੱਥੀ ਮੁੱਠੀ ਵਾਲਾ ਥਣ ਆ। ਵੈਸੇ ਤੁਹਾਨੂੰ ਆਪਾਂ ਸਾਰੇ ਪਾਸਿਓਂ ਦਿਖਾ ਦਈਏ। ਠੀਕ ਆ ਗੁਰਲਾਲ ਵੀਰੇ, ਕਿੰਨੇ ਕੁ ਦਿਨ ਕੱਢਦੀ ਫਿਰ?
ਇਹ ਸੰਧੂ ਸਾਹਿਬ ਅਜੇ ਹਫਤਾ ਲੈ ਜੂਗੀ ਕਰਮ ਵਾਲੀ।
ਬਈ ਲੈ ਜਾਊ ਖਿੱਚ ਕੇ ਹਨਾ।
ਹਾਂਜੀ, ਅਜੇ ਸ਼ਹਿਦ ਹੀ ਆਉਂਦਾ ਥਣਾਂ ਚੋਂ।
ਹਾਂ
ਬਾਕੀ ਜਿਹੜਾ ਭੈਣ ਭਰਾ ਇਹਦਾ ਸੌਦਾ ਕਰੂਗਾ ਆਪਣੇ ਨਾਲ ਆਨਲਾਈਨ, ਘਰੇ ਖੜ ਕੇ ਆਪਾਂ ਤਪਾ ਕੇ ਰੀਝ ਨਾਲ ਤਸੱਲੀ ਨਾਲ ਭਾਰ ਪਿੱਛੇ ਦੀ ਫੁੱਲ ਗਰੰਟੀ ਦੇਵਾਂਗੇ ਇਹਦੀ ਜੀ।
ਹਾਂ, ਠੀਕ ਆ ਜੀ।
ਹਾਂਜੀ
ਜਾਓ ਵੀਰ ਗੁਰਲਾਲ। ਲਓ ਦੋਸਤੋ, ਇੱਕ ਹਫਤਾ ਹਜੇ ਪੈਂਡਿੰਗ ਆ, ਠੀਕ ਹੈ ਜੀ। ਘੱਟੋ ਘੱਟ ਵੀ ਇੱਕ ਹਫਤਾ ਲੈ ਜੂਗੀ। ਬਾਕੀ ਨਾਰਮਲੀ ਆਪਾਂ ਹਵਾਨੇ ਚੱਡੇ ਨੂੰ ਵੇਖ ਕੇ ਅੰਦਾਜ਼ਾ ਲਾ ਸਕਦੇ ਆ। ਲੜਾਂ ਲੁੜਾਂ ਕਾਫੀ ਜ਼ਿਆਦੀਆਂ, ਢਿੱਲ ਢੁੱਲ ਬਹੁਤ ਆ ਲੇਵੇ ਦੇ ਵਿੱਚ।
ਆਹ ਦੇਖੋ ਜੀ, ਸੋ ਵਾਈਟ ਰੰਗ ਵਧੇਰੇ ਆ, ਕੁਝ ਕੁ ਸਪੌਟ ਜਿਹੜੇ ਆ ਬਲੈਕ ਤੁਹਾਨੂੰ ਨਜ਼ਰ ਆਉਣਗੇ ਟਾਵੇਂ ਟਾਵੇਂ। ਆਹ ਦੇਖੋ। ਤੇ ਬਾਕੀ ਗੁਰਲਾਲ ਵੀਰੇ, ਜਿਹੋ ਜੀ ਚਲੋ ਨਸਲ ਜਾਤ ਹੈਗੀ ਆ, ਦੁੱਧ ਕੋਈ 20 ਲੀਟਰ 20 ਤੋਂ ਪਲੱਸ ਚ ਆਉਣਾ ਵੀ ਚਾਹੀਦਾ।
ਸੰਧੂ ਸਾਹਿਬ, ਚਲੋ ਉਹਨਾਂ ਪਹਿਲੇ ਸੂਏ ਚੋਇਆ ਕਰਮਾਂ ਵਾਲੀ ਦਾ।
ਹਾਂ।
ਤੇ ਚਲੋ ਆਪਾਂ ਨੇ ਵੀ ਪਹਿਲੇ ਤੇ ਆਪਾਂ ਘਰ ਵਾਲੇ ਤੇ ਨਹੀਂ ਵੀ ਯਕੀਨ ਕਈ ਵਾਰੀ ਕਰਦੇ, ਚਲੋ 20-22 ਕਿਲੋ ਦੁੱਧ ਵੱਛੀ ਨੂੰ ਦੇਣਾ ਚਾਹੀਦਾ, ਪੂਰੀ ਵੱਡੀ ਵੱਛੀ ਆ।
ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਕੀ ਤੁਸੀਂ ਆਹ ਫੇਸ ਕੁਆਲਿਟੀ ਵੇਖ ਲਓ, ਠੀਕ ਆ ਜੀ। ਫੈਸ਼ਨ ਫੂਸ਼ਨ ਬਹੁਤ ਜ਼ਿਆਦਾ ਤੇ ਬਿਲਕੁਲ ਨਿੱਕੇ ਨਿੱਕੇ ਜਿਹੇ ਕੁਝ ਕੁ ਸਪੋਰਟ ਜਿਹੜੇ ਆ ਉਹ ਫੇਸ ਤੇ ਆ ਤੇ ਮੋਟੇ ਟਾਵੇਂ ਟੱਲੇ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਇਹੋ ਜਿਹਾ ਰੰਗ ਆ, ਬਹੁਤ ਖੂਬਸੂਰਤ ਢਾਂਚੇ ਢੂੰਚੇ ਦੀ ਪੂਰੀ ਪੂਰੀ ਨਿੱਗਰ ਆ।
ਪੂਰੀ ਵਜਨ ਵੱਟੇ ਵਾਲੀ ਆ ਸੰਧੂ ਸਾਹਿਬ, ਪੂਰੀ ਵੱਡੀ ਵੱਛੀ ਆ।
ਹਾਂ, ਵੀ ਨਿੱਗਰ ਆ ਪੂਰੀ ਢਾਂਚੇ ਢੂੰਚੇ ਦੀ।
ਹਾਂਜੀ।
ਤੇ ਥੱਲਿਓਂ ਵੀ ਕਰਮਾਂ ਵਾਲੀ ਜਿੰਨੀ ਲੇਵੇ ਦੀ, ਇਹ ਵੀ ਨਹੀਂ ਹੈਗਾਗਾ ਵੀ ਤਕਰੀਬਨ ਧੱਕ ਗਾਂਹ ਨੂੰ ਆ, ਜਿੰਨੀ ਗਾਂਹ ਨੂੰ ਆ ਉਨੀ ਬਿਲਕੁਲ ਪੱਟਾਂ ਦੇ ਸੰਦ ਦੇ ਵਿਚਕਾਰ ਚੱਡਾ ਬਣਾ ਕੇ ਤਿਆਰ ਕਰੂਗੀ। ਠੀਕ ਹੈ। ਅੱਛਾ ਗੁਰਲਾਲ ਵੀਰੇ, ਕੀ ਮੁੱਲ ਕਰਤਾ ਇਹਦਾ ਫਿਰ, ਕਿੰਨੇ ਦੀ ਦਵਾਂਗੇ ਆਪਾਂ?
ਇਹ ਸੰਧੂ ਸਾਹਿਬ ਮੁੱਲ ਇਹਦਾ ਕੋਈ 75 ਨਹੀਂ, ਕੋਈ 80 ਨਹੀਂ, ਇਹਦਾ ਮੁੱਲ ਜੋ ਮਰਜ਼ੀ ਕਰੀਏ 70,000 ਚੋਂ ਮਾਨਤਾਨ ਖੁੱਲੇ ਕਰਾਂਗੇ ਆਪਾਂ।
ਆ 70 ਚੋਂ।
ਹਾਂਜੀ ਸੰਧੂ ਸਾਹਿਬ ਜੀ।
ਠੀਕ ਹੈ ਜੀ।
ਪੂਰੀ ਵੱਡੀ ਆ ਸੰਧੂ ਸਾਹਿਬ ਵਹਿੜ, ਵਜਨ ਵੱਟੇ ਵਾਲੀ ਆ, ਚਲੋ ਦਿਨ 10 ਮਾਰਦੀ ਆ ਜਿਹੜੀ ਗੱਲ ਵਾ। ਹਾਂਜੀ।
ਲਓ ਵੀ ਦੇਣ ਹੀ ਦੇਣਾ ਕਿਸਾਨ ਵੀਰੋ ਜਿਹੜੇ ਲੈ ਕੇ ਜਾਂਦੀ ਕਰਮ ਵਾਲੀ ਕੋਈ ਹਫਤਾ 8-7 ਦਿਨ।
ਹਾਂਜੀ।
ਤੇ ਬਾਕੀ 70,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਇੱਧਰ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਆਪਾਂ, ਆਹ ਕਰੋ ਚੈੱਕ।
ਥਾਂ ਥੁਣ ਮੱਝਾਂ ਦਾ ਸੰਧੂ ਸਾਹਿਬ।
ਠੀਕ ਹੈ ਜੀ। ਸੋ ਸਾਰੇ ਬੰਦੇ ਮੇਰਾ ਭਰਾ ਇੱਕ ਵਾਰੀ ਵੀਡੀਓ ਫੁੱਲ ਕੰਪਲੀਟ ਦੇਖ ਲਿਆ ਕਰੋ, ਨਾਲ ਇਨਫੋਰਮੇਸ਼ਨ ਤੇ ਪੂਰੀ ਇੱਕ ਵਾਰੀ ਆਪਾਂ ਤੁਹਾਨੂੰ ਚੀਜ਼ ਦਿਖਾਈ ਵੀ ਹੁੰਦੀ ਆ।
ਹਾਂਜੀ
ਤੇ ਇਸ ਤੋਂ ਬਾਅਦ ਸੈਕਿੰਡ ਨੰਬਰ ਇੱਧਰ ਗੁਰਲਾਲ ਆਪਣੇ ਕੋਲ ਬਲੈਕ ਰੰਗ ਦੇ ਵਿੱਚ ਵੱਛੀ ਆ ਗਈ ਹੈ।
ਹਾਂਜੀ ਸੰਧੂ ਸਾਹਿਬ, ਇਹ ਜਰਸੀ ਦਾ ਕ੍ਰਾਸ ਵਾ, ਉਹ ਜਿਹੜੀਆਂ ਮੋਟੀਆਂ ਜਿਹੀਆਂ ਅੱਖਾਂ ਵਾਲੀਆਂ ਹੁੰਦੀਆਂ।
ਆ ਅੱਖਾਂ ਬਾਹਰ ਨੂੰ ਆਉਂਦੀਆਂ ਇਹਨਾਂ ਦੀਆਂ।
ਹਾਂਜੀ ਹਾਂਜੀ।
ਅੱਛਾ ਜੀ।
ਅਸੀਂ ਤੇ ਡਰਦੇ ਕੱਲ ਦੀ ਲਿਆਂਦੀ ਆ ਕਰਮਾਂ ਵਾਲੀ, ਤੇ ਡਰਦੇ ਕੜਾ ਕੁੜਾ ਹੀ ਨਹੀਂ ਹੱਥ 'ਚ ਪਾਉਂਦੇ ਵੀ ਕਿਤੇ ਅੱਖ ਉੱਖ 'ਚ ਕੜਾ ਹੀ ਨਾ ਵੱਜੇ, ਲਿਆਂਦੀ ਪਹਿਲੀ ਵਾਲਾ ਸਿਸਟਮ ਜਿਹਾ ਇਹ।
ਥੋੜੀ ਬਣਤਰ ਹੀ ਅੱਖਾਂ ਦੀ ਉਵੇਂ ਹੁੰਦੀ ਆ ਵੀ ਥੋੜੀਆਂ ਜਿਵੇਂ।
ਹਾਂਜੀ ਹਾਂਜੀ।
ਬਿਲਕੁਲ। ਇਹ ਗੁਰਲਾਲ ਕੱਲ ਸੂਈ ਹੈ, ਸੂਆ ਦੂਜਾ ਹੋਊਗੀ ਪਹਿਲਾਂ ਨਾ।
ਨਹੀਂ ਸੰਧੂ ਸਾਹਿਬ, ਪਹਿਲਾ ਸੂਆ ਸੂਈ ਆ। ਹਾਂਜੀ, ਇਹ ਚੌਗੀਓ ਛਿੱਗੀ ਹੁੰਦੀ ਆ ਕਰਮਾਂ ਵਾਲੀ, ਇਹਦੇ ਥੱਲੇ 13-14 ਲੀਟਰ ਬੌਲੀ ਹੋਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਉਹ ਬੱਚਾ ਇਹਦੇ ਮਗਰ ਤੇ ਜੇਰ ਜੂਰ ਐ ਪ੍ਰੋਪਰ ਪਾਈ ਕਰਮਾਂ ਵਾਲੀ ਨੇ, ਕੋਈ ਇਹੋ ਜਿਹਾ ਚੱਕਰ ਨਹੀਂ
ਠੀਕ ਹੈ ਵੀ 13-14 ਲੀਟਰ ਬੋਲੀ ਹੈਗੀ ਆ।
ਠੰਡਾ ਹੀ ਹੋਊਗਾ ਸੰਧੂ ਸਾਹਿਬ, ਚੋਣ ਚਾਣ ਇੱਕ ਨੰਬਰ।
ਠੀਕ ਹੈ ਜੀ। ਤੇ ਆਪਣੇ ਕੋਲ ਇੱਥੇ ਘਰੇ ਸੂਈ ਨਾ।
ਹਾਂਜੀ ਹਾਂਜੀ
ਆਹ ਦੇਖੋ ਜੀ। ਸੋ ਥਣ ਵੇਖੋ ਕਿਸਾਨ ਵੀਰੋ, ਵੈਸੇ ਨਖੇੜ ਨਖੂੜ ਆਪਸੀ ਥਣਾਂ ਦਾ ਵੇਖੋ, ਮਗਰ ਵੱਛਾ ਆ ਗਿਆ ਹੈ।
ਹਾਂਜੀ।
ਆਹ ਲੈ। ਸੋ 13-14 ਲੀਟਰ ਬੌਲੀ ਤੋਂ ਸਟਾਰਟਿੰਗ ਆ, ਕੱਲ ਹੀ ਸੂਈ ਹੈ ਕਰਮਾਂ ਵਾਲੀ। ਠੀਕ ਹੈ ਜੀ। ਅਜੇ ਤੁਸੀਂ ਵੇਖੋ ਪੁੜੇ ਪੜੇ ਚੱਕਣੇ ਕਰਮਾਂ ਵਾਲੀ ਨੇ, ਹਜੇ ਤਹਿ ਤੂਜੀ ਲਾਈ ਆ, ਕਿਉਂ ਸੱਜਰ ਤਾਜੀ ਸੂਈ ਹੈ ਤੇ 5-7 ਦਿਨਾਂ ਦੇ ਵਿੱਚ ਪਸ਼ੂ ਮੋੜ ਰਿਕਵਰੀ ਇੱਕ ਵਾਰੀ ਕਰਦਾ, ਜਿਵੇਂ ਜਿਵੇਂ ਕੋਈ ਦਾਣਾ ਫੱਕਾ ਚੁੱਕਦਾ। ਆਹ ਦੇਖੋ, ਸੋ ਜਰਸੀ ਦੇ ਵਿੱਚ ਕ੍ਰੋਸ ਅੰਗ ਆ। ਠੀਕ ਹੈ ਜੀ। ਬਾਕੀ ਗੁਰਲਾਲ ਚੋਣ ਚਵਾ ਦੀ ਚੰਗੀ ਨਿਕਲੀ।
ਸੰਧੂ ਸਾਹਿਬ ਮੋਗਾ ਹੀ ਆ ਕਰਮਾਂ ਵਾਲੀ ਤੇ ਜਿਹੜਾ ਭੈਣ ਭਰਾ ਸੌਦਾ ਕਰੂ ਭਲਾ ਇੱਥੇ ਆ ਜੇ ਤੇ ਭਲਾ ਮੰਗਾ ਕੇ ਚੋ ਕੇ ਫੇਰ ਰੁਪਈਏ ਦਵੇ ਆਪਾਂ।
ਲਓ ਵੀ।
ਹਾਂਜੀ। ਉਹ ਗੜੀ ਇੱਥੇ ਹੀ ਆ, ਬੱਚਾ ਆ ਜਾ।
ਠੀਕ ਹੈ ਜੀ। ਆ ਠੀਕ ਹੈ।
ਲਓ ਵੀ ਇੱਕ ਰੰਗ ਆ, ਠੀਕ ਹੈ ਜੀ, ਇੱਕ ਰੰਗ ਆ ਬਿਲਕੁਲ ਬਲੈਕ, ਕੁਝ ਕੁ ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਹੈਗਾ ਵਾਈਟ, ਬਾਕੀ ਓਵਰਆਲ ਮੱਥੇ ਤੋਂ ਲੈ ਕੇ ਪੂਛ ਤੱਕ ਜੇਕਰ ਆਪਾਂ ਗੱਲ ਕਰੀਏ ਤੇ ਬਿਲਕੁਲ ਇੱਕ ਰੰਗ ਬਲੈਕ ਹੈ। ਠੰਡੀ ਧੀਰੀ ਸੀਲ ਸਾਊ ਹੈ ਨਾ ਗੁਰਲਾਲ?
ਸੰਧੂ ਸਾਹਿਬ ਫੁੱਲ ਹੀ ਠੰਡੀ ਆ ਕਰਮ ਵਾਲੀ, ਉਹੋ ਜਿਹੀ ਗੱਲ ਕੋਈ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਜੀ, ਇਹਦਾ ਬੱਚਾ ਇੱਕ ਵਾਰੀ ਗੁਰਲਾਲ ਦਿਖਾ ਦਿਓ ਵੀਰ।
ਹਾਂਜੀ ਹਾਂਜੀ ਸੰਧੂ ਸਾਹਿਬ।
ਲੈ ਵੱਛਾ ਚੰਗਾ ਪਲਿਆ ਪਲੀਤਾ ਹੈ।
ਸੰਧੂ ਸਾਹਿਬ ਪੂਰਾ ਫੁੱਲ ਹੀ ਪਲਿਆ ਦਿੱਤਾ ਤੇ।
ਹਾਂ ਲਓ ਜੀ, ਠੀਕ ਹੈ ਜੀ।
ਹਾਂਜੀ
ਸੋ ਏਡੀ ਵਹਿੜ ਦੇ ਵਿੱਚੋਂ ਦੋਸਤੋ ਏਡਾ ਵੱਛਾ ਹੋਣਾ ਵੇਖੋ ਤੁਸੀਂ, ਠੀਕ ਹੈ ਜੀ। ਤੇ ਤਾਂ ਕਰਕੇ ਪਸ਼ੂ ਇੱਕ ਵਾਰੀ ਤਹਿ ਜੀ ਲਾ ਜਾਂਦਾ। ਤੇ ਨਾਰਮਲੀ ਆਪਾਂ ਮੈਂਸ਼ਨ ਕਰ ਦਿੰਦੇ ਹੁੰਦੇ ਆ ਵੀ ਇੱਕ ਵਾਰੀ ਪਸ਼ੂ ਸੂਇਆ ਸਵਾਇਆ ਤੇ ਥੋੜਾ ਜਿਹਾ ਨਰਮ ਜਿਹਾ ਲੱਗਦਾ ਹੁੰਦਾ, ਕਿਉਂਕਿ ਤਹਿ ਜੀ ਲਾਈ ਹੁੰਦੀ ਪਸ਼ੂ ਨੇ, ਠੀਕ ਹੈ ਜੀ, ਕਿਉਂਕਿ ਇੰਨਾ ਵਜਨ ਤੇ ਕੋਈ ਵਿੱਚੋਂ ਬਿਲਕੁਲ ਪਸ਼ੂ ਦੇ ਵਿੱਚੋਂ ਪਸ਼ੂ ਆਉਣਾ। ਤੇ ਇਹ ਗੁਰਲਾਲ ਦਵਾਂਗੇ ਕਿੰਨੇ ਦੀ ਵੱਛੀ ਆਪਾਂ?
ਸੰਧੂ ਸਾਹਿਬ ਚਲੋ ਅਜੇ ਦੰਦਾਂ 'ਚ ਵਾ ਬੱਚੀ, 4 ਸੂਏ ਪੀਣ ਵਾਲੀ ਆ ਕਰਮ ਵਾਲੀ।
ਹਾਂਜੀ,
ਇਹਦਾ ਮੁੱਲ ਕੋਈ 65 ਨਹੀਂ, ਕੋਈ 70 ਨਹੀਂ, 60,000 ਚ ਖੁੱਲੇ ਮਾਨਤਾਨ ਕਰ ਦਿਆਂਗੇ।
60 ਚੋਂ।
ਹਾਂਜੀ ਸੰਧੂ ਸਾਹਿਬ ਜੀ।
ਠੀਕ ਹੈ ਜੀ। ਬਾਕੀ ਲੱਸਾਂ ਲੁੱਸਾਂ ਤਾਂ ਤੁਸੀਂ ਆਪ ਹੀ ਕਰ ਦਿੰਦੇ ਜੀ ਮਾਨਤਾਨ ਪੂਰੇ ਖੁੱਲੇ।
ਸੰਧੂ ਸਾਹਿਬ ਚਲੋ ਮਹਾਰਾਜ ਦੀ ਮਿਹਰ ਨਾਲ ਆਪਾਂ ਨੂੰ 10 ਦਿਨ ਹੋ ਗਏ ਵੀਡੀਓ ਪਾਈ ਨੂੰ, ਉਹ ਤੁਹਾਡਾ ਵੀ ਨਹੀਂ ਟਾਈਮ ਲੱਗਾ, ਤੁਸੀਂ ਥੋੜੇ ਕਣਕ ਬਾਈ ਜੀ ਰੁੱਝੇ ਰਹੇ ਤੇ ਚਲੋ ਮਾਲ ਵਿਕਦਾ ਗਿਆ, ਆਉਂਦਾ ਜਾਂਦਾ ਵਿਕਦਾ ਜਾਂਦਾ, ਭੈਣ ਭਰਾਵਾਂ ਨੂੰ ਚਲੋ ਇਹ ਭਾਅ ਨਾ ਦੇਈਦਾ, ਫੇਰ ਹੀ ਸੱਜਣ ਖੜਦੇ ਆ ਜਿਹੜੀ ਗੱਲ ਵਾ।
ਹਾਂ ਹਾਂ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਤਾਂ ਹੀ ਖਲੋਣੀ ਪਸ਼ੂ ਮਿਲਦੇ ਵੇਖੋ ਜੀ।
ਹਾਂਜੀ ਜੀ ਜੀ ਜੀ।
ਲਓ ਵੀ ਭਰਾਵੋ, 60,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਉਮੀਦ ਕਰਦੇ ਪਸੰਦ ਆਉਣਗੇ ਪਸ਼ੂ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਇੱਧਰ ਆ ਜਾਈਏ ਤੇ ਗੁਰਲਾਲ ਆਪਣੇ ਕੋਲ ਆਹ ਵੈੜ ਆ ਗਈ ਵੀਰ।
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਆ, ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ, ਇਹਦੇ ਮਗਰ ਬੱਚਾ ਵਾ ਜੀ।
ਓਕੇ, ਮਗਰ ਬੱਚਾ, ਹਫਤੇ ਦੇ ਵਿੱਚ ਵਿੱਚ ਹੀ 5-6 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ। ਦੁੱਧ ਇਹਦੇ ਥੱਲੇ ਠੰਡਾ ਜਿਹੜਾ ਸੰਧੂ ਸਾਹਿਬ 14 ਲੀਟਰ ਹੋਊਗਾ ਤੇ ਵਿਖਾਵਾ ਝੱਗਾਂ ਝੁੱਗਾਂ ਵਾਲਾ ਭਲਾ 16 17 ਨੂੰ ਕਹੀ ਜਾਈਏ, ਗਲਤ ਗੱਲ ਨਹੀਂ ਕਰਨੀ।
ਆਹ ਹਾਂ ਬਿਲਕੁਲ ਬਿਲਕੁਲ,
ਦੋ ਡੰਗ ਭੈਣ ਭਰਾ ਦਾ ਚੋਗੇ ਲੀਟਰ ਮਾਰ ਕੇ ਫੇਰ ਕਰਨ, 14 ਲੀਟਰ ਦੁੱਧ ਹੋਊ ਥੱਲੇ।
ਠੰਡਾ ਕਰਕੇ 14 ਕਿਲੋ।
ਹਾਂਜੀ ਹਾਂਜੀ।
ਲਓ ਜੀ, ਮਗਰ ਬੱਚਾ ਹੀ ਇਹਨਾਂ ਦੇ ਵੀ।
ਮਗਰ ਬੱਚਾ ਸੰਧੂ ਸਾਹਿਬ ਇਹਦੇ।
ਲਓ ਜੀ, ਮਗਰ ਇਹਦੇ ਵੀ ਬੱਚਾ ਹੈ ਤੇ ਤੀਜਾ ਸੂਆ ਤੇ 5-6 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਦੋਸਤੋ 14 ਲੀਟਰ ਠੰਡਾ ਕਰਕੇ ਕੋਈ ਵੀਰ ਕੱਚਾ ਦੁੱਧ ਕੋਈ ਦੁੱਧ ਮੰਨ ਲੇ, ਕਿਉਂਕਿ 5-6 ਦਿਨਾਂ ਦਾ ਗਾਵਾਂ ਦੀ ਗੱਲ ਕਰ ਲਈਏ, ਵਹਿੜਾਂ ਦੀ ਗੱਲ ਕਰ ਲਈਏ ਤੇ ਦੁੱਧ ਬਣਨ ਲੱਗ ਪੈਂਦਾ, ਠੀਕ ਆ। ਤੇ ਆਹ ਥਣ ਆ ਵੈਸੇ ਹੱਥੀ ਮੁੱਠੀ ਦਾ ਥਣ ਆ, ਤੇ ਚੋਣ ਚਾਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਭਰਾਵਾਂ ਨੂੰ, ਕਿਉਂਕਿ ਸਾਰੇ ਵੀਰ ਭੱਜਦੇ ਆ ਵੀ ਛੋਟੇ ਥਣ ਤੋਂ, ਬਾਕੀ ਹੱਥੀ ਚਵਾਈ ਵਾਲਾ ਥਣ ਆ। ਆਹ ਵੇਖੋ, ਠੀਕ ਆ।
ਬਾਕੀ ਸੀਲਸ ਲਾ ਕੇ ਸੰਧੂ ਸਾਹਿਬ ਸਾਰਾ ਮਾਲ ਹੀ।
ਹਾਂ ਠੀਕ ਹੈ, ਲਿਆ ਵੀਰ ਗੁਰਲਾਲ ਖੋਲ ਕੇ ਤੋਰ ਦਈਏ।
ਹਾਂਜੀ
ਸੋ ਦੋਸਤੋ ਆਪਾਂ ਫਿਰ ਵਾਰ-ਵਾਰ ਬੇਨਤੀ ਕਰਦੇ ਹੁੰਦੇ ਆ ਵੀ ਕੋਈ ਭਰਾ ਆਨਲਾਈਨ ਖਰੀਦਦਾਰੀ ਕਰਦਾ ਤੇ ਉਹ ਤੁਹਾਡਾ ਤੇ ਵੀਰ ਗੁਰਲਾਲ ਦਾ ਆਪਸੀ ਇਤਬਾਰ ਇੱਕ ਦੂਜੇ ਦੇ ਉੱਪਰ। ਬੇਸ਼ੱਕ ਆਪਾਂ ਕਹਿ ਦਿੰਦੇ ਹੁੰਦੇ ਵੀ ਇੱਕ ਟਾਈਮ ਵੀਡੀਓ ਕਾਲ ਤੇ ਚਵਾਈ ਕਰਾ ਲਓ, ਉਹਦੇ ਤੇ ਕਾਫੀ ਜ਼ਿਆਦਾ ਸਾਹਮਣੇ ਆ ਜਾਂਦੀ ਹੈ ਚੀਜ਼, ਠੀਕ ਆ ਜੀ। ਤੇ ਕੋਈ ਭਰਾ ਇੱਥੇ ਵਿਜ਼ਿਟ ਕਰ ਸਕਦਾ ਤੇ ਮੋਸਟ welcome, ਦੋ ਦੀ ਭਾਵੇਂ ਕੋਈ ਤਿੰਨ ਟਾਈਮ ਆ ਕੇ ਚਵਾਈ ਕਰੀ ਜਾਵੇ।
ਸੰਧੂ ਸਾਹਿਬ ਮੈਂ ਤਾਂ ਨਾ ਕੋਈ ਦੂਰੋਂ ਆ ਭੈਣ ਭਰਾ ਤੇ ਦੋ ਡੰਗ ਹੀ ਵੀਡੀਓ ਕਾਲ ਤੇ ਚੋਵੇ ਤੇ ਤੀਜੇ ਡੰਗ ਉਹਦੇ ਘਰ ਜਾ ਕੇ ਚਵਾ ਕੇ ਫੇਰ ਰੁਪਈਏ ਲਵਾਂਗੇ ਆਪਾਂ।
ਤੇ ਆ ਬਿਲਕੁਲ,
ਦੁੱਧ ਇਹ ਨਹੀਂ ਵੀ ਆਪਾਂ ਕਹਿ ਦਾਂਗੇ ਤੇ ਹੋਊਗਾ ਨਾ, ਚਲੋ ਵੰਡ ਵੁੰਡ ਤੇ ਤੁਹਾਨੂੰ ਪਤਾ ਮਾਲ ਨੂੰ ਪੂਰਾ ਪੈਂਦਾ, ਐਵੇਂ ਗਲਤ ਗੱਲ ਨਹੀਂ ਕਰਦੇ, ਤੇ ਵੰਡ ਦੇ ਸਿਰ ਤੇ ਦੁੱਧ ਦੇਣਾ ਜੀ।
ਹਾਂ ਵੰਡ ਦੇ ਸਿਰ ਤੇ ਦੁੱਧ ਦੇਣਾ ਜੀ।
ਜੀ ਜੀ
ਇਹ ਕਹਿ ਦਈਏ ਵੀ ਆਪਾਂ ਪਾਇਆ ਨਹੀਂ ਹਨਾ, ਕਿਉਂ ਆਪਣਾ ਵਪਾਰ ਦਾ ਕੰਮ ਆ ਵੀ ਜਿੰਨਾ ਪੈ ਸਕਦਾ ਜ਼ਰੂਰ ਆਪਾਂ ਵੰਡ ਪਾਉਣਾ।
ਹਾਂਜੀ ਹਾਂਜੀ। ਬਸ ਬਸ ਆਪਾਂ ਸੰਧੂ ਸਾਹਿਬ ਜਿੰਨਾ ਹੈਗਾ ਓਨਾ ਚਵਾ ਕੇ ਦੇਵਾਂਗੇ ਜੀ।
ਸਹੀ ਹੈ ਜੀ।
ਜੀ
ਲਓ ਵੀ ਭਰਾਵੋ, 14 ਲੀਟਰ ਕਰਮਾਂ ਵਾਲੀ ਥੱਲੇ ਅੱਜ 5-6 ਦਿਨਾਂ ਦੀ ਸੂਈ ਦੇ ਥੱਲੇ ਦੁੱਧ, ਮਗਰ ਵੱਛਾ ਮੇਲ ਕਾਫ, ਤੀਜਾ ਸੂਆ ਸੂਈ।
ਕਿੰਨੀਆਂ ਡਰਦੀਆਂ।
ਠੀਕ ਆ ਗੁਰਲਾਲ ਵੀਰੇ, ਕੀ ਮੁੱਲ ਵਾੜੀ?
ਸੰਧੂ ਸਾਹਿਬ, ਮੁੱਲ ਛੋਟਾ ਜਿਹਾ, ਤੋਕੜਾਂ ਵਾਲਾ ਹੀ ਭਾਅ ਵਾ।
ਹਾਂਜੀ।
ਮੁੱਲ ਕੋਈ 50 ਨਹੀਂ, 55 ਨਹੀਂ, ਲਾਸਟ ਆਪਾਂ 45,000 ਦੀ ਦੇਵਾਂਗੇ, ਉਹ ਚੋਂ ਖੁੱਲੇ ਮਾਨਤਾਨ ਕਰ ਦਾਂਗੇ।
ਹਾਂ, 45 ਚੋਂ।
ਹਾਂਜੀ ਸੰਧੂ ਸਾਹਿਬ।
ਚਲੋ ਜੀ,
ਦੁੱਧ ਸੰਧੂ ਸਾਹਿਬ ਜਿੰਨਾ ਕਿਹਾ ਵਾ, ਕੋਈ ਭੈਣ ਭਰਾ ਇੱਥੇ ਆ ਜੇ ਮੇਰੇ ਵੱਲੋਂ ਵੀਡੀਓ ਕਾਲ ਤੇ ਚਵਾਲੇ ਆਪਦੇ ਘਰ ਦੋ ਡੰਗ ਚੋਗੇ ਫੇਰ ਰੁਪਈਏ ਦੇਵੇ, ਗੱਲ ਹੀ ਕੋਈ ਨਹੀਂ ਆਪਾਂ ਨੂੰ।
ਠੀਕ ਆ। ਲਓ ਜੀ, 45,000, 45,000 ਦੇ ਵਿੱਚ ਇਹ ਤੁਹਾਨੂੰ ਮਿਲ ਜੂਗੀ ਵੈੜ।
ਹਾਂਜੀ,
ਇਹਦਾ ਬੱਚਾ ਆਪਾਂ ਦਿਖਾ ਦਈਏ ਗੁਰਲਾਲ।
ਇਹਦਾ ਸੰਧੂ ਸਾਹਿਬ ਆ ਜੀ।
ਲਓ ਜੀ, ਆਹ ਬੱਚਾ ਦੇਖੋ।
ਹਾਂਜੀ
ਠੀਕ ਆ ਜੀ। ਸੋ ਮੇਲ ਕਾਫ ਆ ਦੋਸਤੋ, ਇਹਦੇ ਮਗਰ ਵੀ ਬੱਚਾ ਆ ਗਿਆ, ਮੇਲ ਆ। ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਵੈੜ ਦਿਖਾਉਣੇ ਆ। ਵੈਸੇ ਗੁਰਲਾਲ, ਵੱਛੀ ਵੁੱਛੀ ਪੂਰੀ ਨਸਲ ਜਾਤ ਵਾਲੀ ਆ, ਕੀ ਡਿਟੇਲ ਲੈਣ ਦੀ?
ਸੰਧੂ ਸਾਹਿਬ, ਇਹ ਤੀਜਾ ਸੂਆ ਸੂਈ ਆ, ਦੁੱਧ ਦੇ ਥੱਲੇ 15 ਲੀਟਰ ਖੁੱਲਾ ਹੋਊਗਾ।
ਹਾਂਜੀ। ਅੱਛਾ ਜੀ,
ਹਾਂਜੀ, ਇਹਨੂੰ ਸੂਈ ਨੂੰ ਅੱਜ 10 ਤੋਂ ਕੁਝ 15 ਦਿਨ ਦੇ ਵਿੱਚ ਵਿੱਚ ਵਾ।
ਠੀਕ ਆ। 10 15 ਕੁ ਦਿਨਾਂ ਦੀ, 15 ਕੁ ਦਿਨਾਂ ਦਾ ਸੂਆ।
ਇਹਦੇ ਮਗਰ ਵੱਛੀ ਆ ਸੰਧੂ ਸਾਹਿਬ। ਹਾਂਜੀ ਹਾਂਜੀ ਜੀ।
ਠੀਕ ਹੈ ਜੀ। ਦੁੱਧ ਵੀ 15 ਕੁ ਕਿਲੋ ਆ।
ਸੰਧੂ ਸਾਹਿਬ ਖੁੱਲਾ ਹੀ ਹੋਊਗਾ ਤੇ ਇਹ ਨਹੀਂ ਵੀ ਵਿਖਾਵਾ ਚਲੋ ਘੱਟ ਵਾ ਥੋੜਾ ਜਿਹਾ ਤੇ ਬਾਕੀ ਦੁੱਧ ਬੜਾ।
ਠੀਕ ਹੈ। ਹਾਂ, ਠੀਕ ਹੈ ਜੀ।
ਹਾਂਜੀ ਜੀ, ਆਹ ਵੱਛੀ ਆ ਸੰਧੂ ਸਾਹਿਬ।
ਜਿਵੇਂ ਮਹਾਂਦਰਾ ਪਲੂਣ ਪਹਿਲਣ ਵੱਛੀ ਦਾ ਲੱਗਾ ਪਿਆ।
ਨਹੀਂ, ਜਾਤ ਪਾਤ ਬਹੁਤ ਵਾਜੀ ਸੰਧੂ ਸਾਹਿਬ।
ਠੀਕ ਹੈ ਜੀ। ਆਹ ਮਗਰ ਵੱਛੀ ਹੈ ਨਾ ਜੀ?
ਹਾਂਜੀ ਹਾਂਜੀ, ਵੱਛੀ ਇਹਦੇ ਮਗਰ।
ਲਓ ਜੀ, ਇਹ ਮਗਰ ਵੱਛੀ ਆ। ਠੀਕ ਆ। ਸੋ ਤੀਜਾ ਸੂਆ ਦੋਸਤੋ, ਠੀਕ ਆ ਜੀ। ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਤੀਜਾ ਸੂਆ ਸੂਈ ਆ, 15 ਕੁ ਦਿਨ ਦਾ ਸਮਾਂ ਹੋ ਗਿਆ। ਤੇ ਵੈਸੇ ਗੁਰਲਾਲ, ਕੱਦ ਕਾਠ ਵਾਲੇ ਪਾਸਿਓਂ ਵੇਖੀਏ ਤੇ ਫੁੱਲ ਵੱਡੀ ਆ,
ਸੰਧੂ ਸਾਹਿਬ ਪੂਰੀ ਵੱਡੀ ਆ, ਚਲੋ ਥੋੜੀ ਜਿਹੀ ਲਿੱਸੀ ਆ ਜਿਹੜੀ ਗੱਲ ਵਾ।
ਆ ਥੋੜੀ ਨਰਮ ਜੀ ਆ।
ਹਾਂਜੀ, ਚਲੋ ਵਿਖਾਵਾ ਵਖੂਵਾ ਘੱਟ ਵਾ ਤੇ ਦੁੱਧ ਦੇ ਥੱਲੇ 14-15 ਕਿਲੋ ਖੁੱਲਾ ਹੀ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਲੇਵਾ ਨਿੱਗਰ ਰੱਖਦੀ ਆ ਤੇ ਵਿਖਾਵਾ ਫੁੱਲ ਵਾ।
ਹਾਂ, ਠੀਕ ਹੈ ਜੀ। ਲਓ ਵੀ ਦੋਸਤੋ, ਆਹ ਤੁਹਾਨੂੰ ਇੱਕ ਵਾਰੀ ਥਣ ਆਪਾਂ ਚੈੱਕ ਕਰਾ ਦਿੰਦੇ ਆ। ਆਹ ਵੇਖੋ ਜੀ, ਬਾਕੀ ਸਾਈਜ਼ ਸੂਜ ਪੂਰਾ ਥਣਾਂ ਦਾ ਵੀ, ਹੱਥੀ ਮੁੱਠੀ ਵਾਲਾ ਥਣ ਵੀ, ਚੋਣ ਬਿਲਕੁਲ ਚੋਣ ਚਾਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਠੀਕ ਹੈ ਜੀ।
ਸੰਧੂ ਸਾਹਿਬ ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਘਾਟਾ, ਗਾੜ ਨਾ ਗਾੜ, ਪਛਾੜ ਨਾ ਪਛਾੜ ਚੋਗੇ ਸਾਰੇ ਡੰਗਰ ਲਵੇ ਜਿਹੜੇ ਭੈਣ ਭਰਾ ਨੇ ਲੈਣੇ।
ਹਾਂ ਹਾਂ ਬਿਲਕੁਲ ਠੀਕ ਹੈ।
ਹਾਂਜੀ
ਲੈ ਵੀ ਗੁਰਲਾਲ ਵੀਰ, ਖੋਲ ਲਾ। ਠੀਕ ਹੈ ਜੀ। ਸੋ ਹਾਈਟ ਕੱਦ ਬੁੱਤ ਵਾਲੀ ਇਹ ਦੋਸਤੋ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੀਜਾ ਸੂਆ ਤੇ 15 ਕੁ ਦਿਨ ਤੇ 15 ਕਿਲੋ ਦੁੱਧ। ਠੀਕ ਆ, ਮਗਰ ਵੱਛੀ ਆ। ਬਾਕੀ ਵੈੜ ਚੰਗੀ ਹੈ ਗੁਰਲਾਲ, ਉਹੀ ਗੱਲ ਆ ਵੀ ਕਈ ਨਾ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਕਿਹਨਾਂ ਪਸ਼ੂ ਨਿਕਲਦੇ ਆ।
ਹਾਂਜੀ, ਸਾਂਭ ਤੋਂ ਸੰਧੂ ਸਾਹਿਬ ਥੋੜੀ ਜਿਹੀ ਰਹੀ ਜਿਹੜੀ ਗੱਲ ਵਾ।
ਹੁਣ ਦਿਹਾੜੀ ਜੇ ਤਾਂ ਆਪਾਂ ਤੁਹਾਨੂੰ ਪਤਾ ਵੀ ਭਲਵਾਨ ਦੇ ਵੀ ਬਣ ਨਹੀਂ ਜਾਣਾ ਹੈ।
ਹਾਂਜੀ ਹਾਂਜੀ, ਬਾਕੀ ਪੂਰੀ ਵੱਡੀ ਆ ਜਿਹੜੀ ਗੱਲ ਵਾ। ਚਲੋ ਦੁੱਧ ਵੀ ਕਰਮ ਵਾਲੀ 16-17 ਕਿਲੋ ਦੇਈ ਜਾਊਗੀ ਜੀ।
ਹਾਂ, ਵੱਡੀ ਆ। ਲਓ ਜੀ, ਇੱਕ ਵਾਰੀ ਦੋਸਤੋ ਤੁਸੀਂ ਇੱਕ ਬਿਲਕੁਲ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ, ਬੇਲ ਬੂਲ ਬੜੀ ਲੰਬੀ ਆ, ਲੰਬਾਈ ਲੰਬੀ ਬਹੁਤ ਆ ਤੇ ਕੱਦ ਉੱਚਾ।
ਹਾਂਜੀ
ਠੀਕ ਆ ਜੀ। ਤੇ ਹੁਣ ਜਿਹੜਾ ਮੌਕੇ ਤੇ ਤੁਹਾਨੂੰ ਚੁਵਾ ਦੇਣਾ, ਉਸ ਦੁੱਧ ਦੀ ਆਪਾਂ ਗੱਲਬਾਤ ਗੁਰਲਾਲ ਤੋਂ ਪੁੱਛ ਕੇ ਤੁਹਾਡੇ ਸਾਹਮਣੇ ਕਲੀਅਰ ਕਰ ਦਿੱਤੀ ਆ।
ਠੀਕ ਹੈ ਜੀ। ਸੋ ਦੋਸਤੋ, ਇਹ ਲਾਸਟ ਵਿੱਚ ਜਿਹੜੀ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਤੀ ਹੈ, ਠੀਕ ਆ। ਤੇ ਗੁਰਲਾਲ, ਕੀ ਮੁੱਲ ਇਹਦਾ ਰੱਖਿਆ ਫਿਰ?
ਇਹਦਾ ਸੰਧੂ ਸਾਹਿਬ ਚਲੋ ਜੇ ਤੇ ਕਰਮਾਂ ਵਾਲੀ ਥੋੜੀ ਜਿਹੀ ਰਾਜੀ ਹੁੰਦੀ ਤੇ ਵਿਖਾਵੇ ਖੂਵੇ ਫੁੱਲ ਹੁੰਦੇ ਤੇ ਫਿਰ ਤੇ ਭਲਾ 80 90 ਵੀ ਮੰਗਦੇ।
ਹਾਂ। ਹਾਂ।
ਦੁੱਧ ਵੱਡੀਆਂ ਗਾਵਾਂ ਜਿੰਨਾ ਵਾ ਤੇ ਦੁੱਧ ਜਿਹੜਾ 15 16 ਕਿਲੋ ਖੁੱਲਾ ਦੱਸਿਆ ਹੈਗਾ ਜੀ। ਠੀਕ ਹੈ ਜੀ ਸੰਧੂ ਸਾਹਿਬ, ਇਹਦਾ ਮੁੱਲ ਕੋਈ 55 ਨਹੀਂ, ਕੋਈ 60 ਨਹੀਂ, ਲਾਸਟ ਆਪਾਂ 52,000 ਦੀ ਦੇਵਾਂਗੇ, ਉਹ ਚੋਂ ਮਾਨਤਾਨ ਕਰਾਂਗੇ।
ਬਿਲਕੁਲ। ਹੂੰ। 52 ਚੋਂ।
50,000 ਦੀ ਸੰਧੂ ਸਾਹਿਬ ਲਾਸਟ ਦੇ ਦੇਣੀ ਆਪਾਂ।
ਠੀਕ ਆ ਜੀ।
ਹਾਂਜੀ, ਇਹਦੇ ਮਗਰ ਵੱਛੀ ਆ ਬਹੁਤ ਸੋਹਣੀ ਸੰਧੂ ਸਾਹਿਬ।
ਠੀਕ ਆ ਜੀ।
ਜੀ।
ਲਓ ਜੀ, ਮਗਰ ਵੱਛੀ ਆ, ਬਾਕੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਗਈ ਆ, ਠੀਕ ਆ। ਸੋ ਜਿੰਨੀ ਡਿਟੇਲ ਹੁਣ ਮੌਕੇ ਤੇ ਬਿਲਕੁਲ ਮੌਜੂਦ ਆ, ਉਹ ਤੁਹਾਨੂੰ ਆਪਾਂ ਦੇ ਦਿੱਤੀ ਆ ਪੁੱਛ ਕੇ ਇਨਫੋਰਮੇਸ਼ਨ। ਸੋ ਵੱਡੀ ਆ ਵੈੜ, ਬਾਕੀ ਮੇਰਾ ਭਰਾ ਕੋਈ ਚੰਗੀ ਅੱਗੇ ਸੇਵਾ ਕਰ ਲੂਗਾ, ਹੱਥ ਉੱਤੇ ਚੰਗਾ ਫੇਰ ਲੂਗਾ ਤੇ ਕਰਮਾਂ ਵਾਲੀ ਭਰਪੂਰ ਗਈ ਤੇ ਇਹੋ ਦੂਣੀ ਜਾਪਣੀ ਆ, ਠੀਕ ਆ ਜੀ। ਤੇ ਫਿਲਹਾਲ ਜਿੰਨਾ ਦੁੱਧ ਉਸ ਅਕੋਰਡਿੰਗ ਜਿਹੜਾ 50,000 ਲੈ ਦੇ ਆ, ਠੀਕ ਆ ਜੀ। ਤੇ ਇਹ ਅੱਜ ਨਗ ਨੇ ਵੀਰ ਗੁਰਲਾਲ ਦੇ ਕਿੱਲੇ ਤੇ ਟੋਟਲ 4 ਐਨੀਮਲ ਨੇ, ਠੀਕ ਹੈ ਜੀ। ਤੇ ਪਸ਼ੂ ਵੈਸੇ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ, ਸੋ ਪੁਰਾਣਾ ਮਾਲ ਜਿਹੜਾ ਵਿਕ ਜਾਂਦਾ ਦੋਸਤੋ, ਤੇ ਆਏ ਦਿਨ ਜਿਹੜਾ ਨਵਾਂ ਮਾਲ ਮੌਜੂਦ ਹੁੰਦਾ ਇਸ ਕਿੱਲੇ ਦੇ ਉੱਪਰ। ਤੇ ਲੈ ਗੁਰਲਾਲ ਵੀਰੇ, ਹੋਰ ਕੋਈ ਗੱਲਬਾਤ?
ਬਸ ਸੰਧੂ ਸਾਹਿਬ ਚੜ੍ਹਦੀ ਕਲਾ, ਮਹਾਰਾਜ ਸੋ ਸੋ ਗਾਣਾ ਵਿਕਣ ਤੇ ਦੇ ਡੰਗ ਨੂੰ ਫੇਰ ਹਾਜ਼ਰ ਹੋਵਾਂਗੇ ਭੈਣ ਭਰਾਵਾਂ ਸਾਹਮਣੇ।
ਨਾ। ਬਿਲਕੁਲ ਬਿਲਕੁਲ ਜੀ, ਜ਼ਰੂਰ।
ਹਾਂਜੀ ਹਾਂਜੀ ਜੀ।
ਲੈ ਵੀ ਗੁਰਲਾਲ ਵੀਰੇ, ਇੱਕ ਨੰਬਰ ਕਰ ਦਈਏ ਸਾਂਝਾ।
ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਵੀਰ ਗੁਰਲਾਲ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਆ। ਸੋ ਐਨੀ ਟਾਈਮ ਤੁਸੀਂ ਕਾਲ ਕਰੋ, ਕੰਟੈਕਟ ਕਰੋ, ਵਿਜ਼ਿਟ ਕਰੋ, ਠੀਕ ਆ ਜੀ। ਤੇ ਆਪਾਂ ਬਿਲਕੁਲ ਚੁਣਿਆ ਮਾਲ ਜਿਹੜੇ ਖਾਸ ਪਸ਼ੂ ਦਾ ਤੁਸੀਂ ਸਾਈ ਬਿਆਨਾ ਕੀਤਾ, ਉਹਦੀ ਆਣ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।